ਦੱਸਦੇ ਹਾਂ ਵੀ ਪਿਛਲੇ ਜਿਹੜੇ 7 ਮਹੀਨਿਆਂ ਵਿੱਚ ਜਿਹੜੇ ਫਰੀਦਕੋਟ ਜ਼ਿਲ੍ਹੇ ਵੱਲੋਂ ਹੁਣ ਤੱਕ ਜਿਹੜੇ ਐਨਡੀ 212 ਮੁਕੱਦਮੇ ਦਰਜ ਕੀਤੇ ਗਏ ਨੇ, ਜਿਨ੍ਹਾਂ 393 ਜਿਹੜੇ ਦੋਸ਼ੀ ਨੇ, ਉਹ ਅਸੀਂ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜੇ ਨੇ। ਤੇ ਇਸੇ ਹੀ ਲੜੀ ਤਹਿਤ ਕੱਲ ਮੁਕੱਦਮਾ ਨੰਬਰ 61 ਜਿਹੜਾ ਸਿਟੀ ਕੋਟਕਪੂਰਾ ਵਿਖੇ ਦਰਜ ਕੀਤਾ ਗਿਆ, ਇਸ ਵਿੱਚ ਅਸੀਂ ਦੋ ਦੋਸ਼ੀ ਫੜੇ, ਗੁਰਮੀਤ ਸਿੰਘ ਤੇ ਰਣਦੀਪ ਮਲਹੋਤਰਾ। ਜਿਹੜਾ ਰਣਦੀਪ ਮਲਹੋਤਰਾ ਹੈ, ਇਸ ਤੇ ਪਹਿਲਾਂ ਵੀ ਚਾਰ ਐਨਡੀ ਦੇ ਮੁਕੱਦਮੇ ਦਰਜ ਨੇ ਤੇ ਇਹਨਾਂ ਤੋਂ ਕੱਲ ਅਸੀਂ 500 ਗ੍ਰਾਮ ਅਫੀਮ ਬਰਾਮਦ ਕੀਤੀ ਹੈ। ਇਹ ਜਿਹੜਾ ਰਣਦੀਪ ਮਲਹੋਤਰਾ, ਇਹ ਇਸ ਚੀਜ਼ ਦਾ ਜੇਲ੍ਹ 'ਚ ਜਾਂਦੇ ਨੇ, ਆਉਂਦੇ ਨੇ ਤੇ ਜਿਹੜੇ ਲਗਾਤਾਰ ਇਸੇ ਚੀਜ਼ ਨੂੰ ਰਿਟਰਨ ਹੁਣ ਫਿਰ ਦੁਬਾਰਾ ਇਹ ਇਸੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਅਸੀਂ ਰੇਡ ਕੀਤੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਪੁਲਿਸ ਰਿਮਾਂਡ ਤੇ ਨੇ ਤੇ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ, ਅੱਗੇ ਕਿੰਨਾ ਕੁ ਇਹਨਾਂ ਸਪਲਾਈ ਚੇਨ ਹੈ ਤੇ
ਸਰ, ਜਿਹੜੀ ਅਫੀਮ ਬਰਾਮਦ ਹੋਈ, ਕਿੱਥੋਂ ਬਰਾਮਦ ਹੋਈ ਹੈ ਔਰ ਕਿਸ ਤਰ੍ਹਾਂ ਦਾ ਪ੍ਰੋਫਾਈਲ ਹੈ ਬੰਦੇ ਦਾ ਜੀ?
ਇਹ ਜਿਹੜੀ ਅਫੀਮ ਅਸੀਂ ਨਾ ਮੁਖਬਰੀ ਦੇ ਜਿਹੜਾ ਸਾਡੀ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਇਤਲਾਹ ਮਿਲੀ ਸੀ, ਸਾਡੇ ਥਾਣੇਦਾਰ ਨੇ ਉੱਥੇ ਪਰਚਾ ਦਰਜ ਕੀਤਾ। ਤੇ ਇਹ ਜਿਹੜੀ ਪ੍ਰੋਫਾਈਲ ਦਾ ਜਦ ਦੱਸਿਆ ਵੀ ਜਿਹੜਾ ਰਣਧੀਰ ਮਲਹੋਤਰਾ ਹੈ, ਜਿਹੜਾ ਗਲੀ ਨੰਬਰ 6 ਲਾਜਪਤ ਨਗਰ ਕੋਟਕਪੂਰਾ ਦਾ ਰਹਿਣ ਵਾਲਾ ਹੈ ਤੇ ਜਿਹੜਾ ਇਹ ਪਹਿਲਾਂ ਹੀ ਇਸ ਤੇ ਚਾਰ ਮੁਕੱਦਮੇ ਐਨਡੀ ਦੇ ਦਰਜ ਨੇ ਤੇ ਆਦੀ ਇਸ ਨਸ਼ਾ ਵੇਚਣ ਦਾ ਆਦੀ ਹੈ ਤੇ ਹੁਣ ਫਿਰ ਇਹ
ਪਤਾ ਚੱਲ ਸਕਦਾ?